Mansa channel ਦੇ ਉੱਤੇ। ਤੇ ਅੱਜ ਆਪਾਂ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈਗੀ। ਤੇ ਕਈ ਵਾਰੀ ਨਾ ਆਪਾਂ ਜਾਨਵਰ ਤਪਾ ਲੈਂਦੇ ਆਂਗੇ, ਪੱਠੇ ਜਾਂ ਕੋਈ ਵੀ ਕੁੱਕੜ ਆ ਹਨਾ, ਤਪਾ ਲੈਂਦੇ ਹਾਂ ਤੇ ਅੱਖ ਦੇ ਉੱਤੇ ਸੱਟ ਆ ਜਾਂਦੀ ਹੈਗੀ, ਝੱਗ ਜਿਹੀ ਬਣਨ ਲੱਗ ਜਾਂਦੀ ਆ ਤੇ ਸੋਜਾ ਰਹਿ ਜਾਂਦਾ, ਜਾਨਵਰ ਅੱਖ ਨਹੀਂ ਖੋਲ੍ਹਦਾ। ਤੇ ਉਹਦੇ ਬਾਰੇ ਆਪਾਂ ਅੱਜ ਚਾਨਣਾ ਪਾਵਾਂਗੇ ਤੁਹਾਡੇ ਬਾਰੇ। ਆਹ ਪੱਠਾ ਸੀਗਾ ਜੀ, ਇਹ ਤਪਾਇਆ ਸੀਗਾ ਮਿੱਤਰੋ, ਆਹ ਚੈੱਕ ਕਰ ਲਓ ਅੱਖ ਇਹਦੀ, ਇਸ ਤਰ੍ਹਾਂ ਹੋ ਗਈ, ਇਹਦੇ ਥੋੜ੍ਹੀ ਥੋੜ੍ਹੀ ਝੱਗ ਵੀ ਲੱਗ ਗਈ ਸੀਗੀ ਬਣਨ ਤੇ ਸੋਜਾ ਆ ਗਿਆ ਸੀ ਉੱਤੇ, ਅੱਖ ਬੰਦ ਕਰ ਗਿਆ ਸੀਗਾ। ਪਹਿਲਾਂ ਤਾਂ ਐਂ ਹੋਇਆ ਵੀ ਕਿਤੇ ਹੋ ਗਿਆ ਕੰਮ, ਕਾਣਾ ਨਾ ਹੋ ਗਿਆ ਹੋਵੇ। ਤੇ ਉਹ ਜਦੋਂ ਪੱਟੀ ਤੋਂ ਫੜ ਕੇ ਜਾਨਵਰ ਮਾਰਦਾ ਨਾ ਕੰਨ ਵਾਲੀ ਤੋਂ, ਕਈ ਵਾਰੀ ਇਸ ਤਰ੍ਹਾਂ ਦੀ ਸੱਟ ਆ ਜਾਂਦੀ ਹੈਗੀ। ਉਹ ਅੱਖ ਦੇ ਥੱਲੇ ਜ਼ਖਮ ਹੋ ਗਿਆ ਤੇ ਉਹਦੇ ਕਰਕੇ ਸੋਜਾ ਆ ਗਿਆ ਤੇ ਜ਼ਿਆਦਾ ਸੱਟ ਆਉਣ ਕਾਰਨ ਕਈ ਵਾਰੀ ਝੱਗ ਲੱਗ ਗਈ ਬਣਨ। ਤੇ ਉਹਦਾ ਆਪਾਂ ਇਲਾਜ ਤੁਹਾਨੂੰ ਦੱਸਦੇ ਹਾਂ। ਉਹਦਾ ਇਲਾਜ ਇਹ ਆ ਵੀ ਮਿੱਤਰੋ, ਪਹਿਲਾਂ ਤਾਂ ਪੋਲੇ ਪੋਲੇ ਨਾ ਸੇਕੇ ਦੇਣੇ ਆਗੇ ਜਾਨਵਰ ਨੂੰ। ਪਹਿਲਾਂ ਤਵੇ ਦੇ ਉੱਤੇ ਧਰ ਕੇ, ਜਿਹੜੇ ਬੰਦੇ ਨਵੇਂ ਸ਼ੌਕੀਨ ਨੇਗੇ, ਸੇਕੇ ਕਦੇ ਨਹੀਂ ਲਾਏ ਨਾ, ਉਹਨਾਂ ਵਾਸਤੇ ਆਪਾਂ ਵੀਡੀਓ ਬਣਾਉਣੇ ਆਗੇ ਜਿਹੜੇ ਨਵੇਂ ਬੰਦੇ ਹੁੰਦੇ ਆ। ਤੇ ਪਹਿਲਾਂ ਤਾਂ ਨਾ ਤੁਸੀਂ ਤਵਾ ਗਰਮ ਕਰਕੇ ਉਹਦੇ 'ਤੇ ਕੱਪੜੇ ਨਾਲ ਪਹਿਲਾਂ ਆਪਦੇ ਹੱਥ 'ਤੇ ਲਾ ਕੇ ਦੇਖਣਾ ਜੀ ਵੀ ਜ਼ਿਆਦਾ ਤਾਂ ਨਹੀਂ ਗਰਮ, ਤੇ ਫਿਰ ਹੌਲੀ ਹੌਲੀ ਸੇਕਾ ਦੇਣਾ ਗਾ, ਸੇਕੇ ਲਾਉਣੇ ਆ ਜਾਨਵਰ ਦੇ, ਤੇ ਉਹਦੇ ਨਾਲ ਜਾਨਵਰ ਦਾ ਜਿਹੜਾ ਸੋਜਾ ਗਾ ਉਹ ਵੀ ਘੱਟ ਜੇਗਾ। ਤੇ ਤੁਸੀਂ ਕੋਈ ਵੀ ਜਾਂ ਫਿਰ ਜਿਵੇਂ ਬਰੂਫਨ ਦੀ ਗੋਲੀ ਹੁੰਦੀ ਹੈਗੀ ਸਵੈਲਿੰਗ ਇਨਫਲਾਮੇਸ਼ਨ ਵਾਸਤੇ, ਉਹ ਵੀ ਤੁਸੀਂ ਵਰਤ ਸਕਦੇ ਹੋਗੇ। ਤੇ ਜਿਹੜੀ ਇਸ ਦੇ ਨਾਲ ਸੋਜਾ ਵੀ ਘਟੂਗਾ ਤੇ ਬਾਕੀ ਜਿਹੜੀ ਝੱਗ ਬਣਨ ਲੱਗ ਜਾਂਦੀ ਹੈ ਨਾ ਅੱਖ ਦੇ ਵਿੱਚ ਸੱਟ ਆਉਣ ਤੋਂ ਬਾਅਦ ਜਾਂ ਕੋਈ ਵੀ ਇਨਫੈਕਸ਼ਨ ਤੋਂ ਬਚਾਉਣ ਵਾਸਤੇ, ਆਪਾਂ ਆਹ ਤੁਹਾਡੇ ਵਾਸਤੇ ਲੈ ਕੇ ਆਏ ਆਂਗੇ ਜੈਟੀ ਫਲੋਕਸਾਸਿਨ ਆਈ ਡਰੋਪ। ਆ ਚੈੱਕ ਕਰ ਲਓ, ਆਹ ਚੈੱਕ ਕਰ ਲਓ ਮਿੱਤਰੋ, ਇਹ ਲੈ ਆਇਓ। ਇਹ ਦੋ ਤੁਪਕੇ ਸਵੇਰੇ ਤੇ ਦੋ ਸ਼ਾਮ ਨੂੰ ਜਾਨਵਰ ਦੀ ਅੱਖ 'ਚ ਪਾਇਓ, ਅੱਖ ਜਮਾਂ ਕੱਚ ਦੀ ਗੋਲੀ ਵਰਗੀ ਨਿਕਲ ਆਊਗੀ। ਤੁਸੀਂ ਇਹ ਕਰਕੇ ਦੇਖਿਓ, ਸੇਕੇ ਲਾ ਕੇ ਤੇ ਇਸ ਤੋਂ ਬਾਅਦ ਇਹ ਵਰਤ ਕੇ ਦੇਖਿਓ, ਚੀਜ਼ ਵਧੀਆ ਗੀ, ਬਹੁਤ ਵਧੀਆ ਚੀਜ਼ ਆ। ਜਿਹੜੇ ਬੰਦੇ ਨਵੇਂ ਆਗੇ, ਨਹੀਂ ਪਤਾ ਹੁੰਦਾ ਕਈ ਵਾਰੀ, ਤੇ ਅੱਖ ਦੀ ਝੱਗ ਵਾਸਤੇ, ਝੱਗ ਝੁੱਗ ਵੀ ਖਤਮ ਕਰ ਦਿੰਦੀ ਹੈਗੀ ਤੇ ਸਾਫ਼ ਕਰ ਦਿੰਦੀ ਆ ਅੱਖ। ਸੱਟ ਆਉਣ ਕਾਰਨ ਕਈ ਵਾਰੀ ਧੁੰਦਲਾ ਧੁੰਦਲਾ ਵੀ ਦਿਖਦਾ ਹੋਵੇ ਨਾ, ਕਾਫੀ ਹੱਦ ਤੱਕ ਇਹ ਸਾਫ਼ ਕਰ ਦਿੰਦੀ ਆ। ਇਹ ਤਾਂ ਹੈ ਨਹੀਂ ਵੀ ਮੈਂ ਤੁਹਾਨੂੰ ਕਹਿ ਵੀ ਕਾਣਾ ਹੋ ਗਿਆ ਵੀ ਨਹੀਂ ਠੀਕ ਹੋ ਜਾਊਗਾ, ਪਰ ਗੱਲ ਕਰ ਵੀ ਜਦੋਂ ਕਈ ਵਾਰੀ ਜ਼ਿਆਦਾ ਸੱਟ ਆ ਜਾਂਦੀ ਹੈ ਨਾ ਤੇ ਝੱਗ ਝੁੱਗ ਬਣਨ ਲੱਗ ਜੇ, ਉਹਦੇ ਵਾਸਤੇ ਬੜੀ ਫਾਇਦੇਮੰਦ ਹੈਗੀ ਤੇ ਅੱਖ ਸਾਫ਼ ਕਰ ਦਿੰਦੀ ਹੈਗੀ। ਤੇ ਇਹ ਤੁਹਾਨੂੰ ਆਪਾਂ ਦਿਖਾਵਾਂਗੇ ਦੂਜੇ ਤੀਜੇ ਦਿਨ। ਇਹਦੇ ਸੇਕੇ ਲਾਏ ਸੀ, ਅੱਖ ਖੋਲ੍ਹ ਗਿਆ ਜੀ ਇਹ। ਤੇ ਕੱਲ੍ਹ ਨੂੰ ਜਾਂ ਪਰਸੋਂ ਤੱਕ ਆਪਾਂ ਇਹਦਾ ਰਿਜ਼ਲਟ ਆ ਜਿਹੜਾ ਉਹ ਤੁਹਾਡੇ ਮੂਹਰੇ ਲਿਆਵਾਂਗੇ। ਤੇ ਇਹਦੇ ਝੱਗ ਬਣਨ ਲੱਗ ਗਈ ਸੀਗੀ ਤੇ ਇਹ ਆਪਾਂ ਲਾਈ ਹੈਗੀ ਦੋ ਕੁ ਦਿਨ ਬਾਅਦ, ਦੋ ਕੁ ਦਿਨ ਹੀ ਹੋਏ ਹੈਗੇ, ਬਸ ਜਮਾਂ ਕੱਚ ਦੀ ਗੋਲੀ ਵਰਗੀ ਕੱਢਤੀ ਅੱਖ।
ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਆਪਾਂ ਨੂੰ ਫੋਲੋ ਕਰ ਲਿਓ ਜੀ, ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਕੋਈ ਹੋਰ ਮਿੱਤਰ ਸ਼ੌਂਕ ਕਰਨ ਲੱਗਦਾ ਹੁੰਦਾ ਤੇ ਕਈ ਵਾਰੀ ਮਾੜੀ ਮੋਟੀ ਚੀਜ਼ ਕਰਕੇ ਕੋਈ ਅੱਖ ਖਰਾਬ ਹੋ ਗਈ ਜਾਂ ਜਾਨਵਰ ਮਾੜੇ ਮੋਟੀਆਂ ਜਿਹੀਆਂ ਚੀਜ਼ਾਂ ਕਰਕੇ ਕੋਈ ਪੋਟਾ ਜਾਮ ਹੋ ਗਿਆ, ਇਸ ਕਰਕੇ ਬੰਦੇ ਦਾ ਜਾਨਵਰ ਮਰ ਜੇ, ਨਵੇਂ ਸ਼ੌਕੀਨ ਦਾ ਸ਼ੌਂਕ ਛੱਡ ਜਾਂਦਾ। ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।